ਹਾਂਜੀ, ਕੀ ਗੱਲ ਹੋਈ ਇਹ ਤੇ ਮੇਨ ਰੋਡ ਤੇ ਤੁਸੀਂ?
ਇਹ ਸਰ ਸਾਨੂੰ ਇੱਕ ਮੋਟਰਸਾਈਕਲ ਸਵਾਰ ਨੇ ਦੱਸਿਆ, ਖੜਕੜਾ ਖੜੇ ਸੀ ਅਸੀਂ, ਉਹ ਦੱਸਿਆ ਵੀ ਇੱਕ ਭੂਤਾ ਮੋੜ ਤੇ ਐਕਸੀਡੈਂਟ ਹੋਇਆ ਤੇ ਅਸੀਂ ਜਦੋਂ ਇੱਥੇ ਆਏ ਤੇ ਪਬਲਿਕ ਦੇ ਬੰਦੇ ਕਾਫੀ ਇਕੱਠੇ ਹੋਏ ਸੀ।
ਅੱਛਾ ਜੀ।
ਉਹਨਾਂ ਨੇ ਜਿਹੜਾ ਜੈਂਟ ਸੀ ਉਹਨੂੰ ਤਾਂ ਸਿਵਲ ਹਸਪਤਾਲ ਬੰਗਾ ਭੇਜਤਾ ਸੀ, ਲੇਡੀ ਨੂੰ ਅਸੀਂ ਚੁਕਾ ਕੇ ਜਿਹੜਾ ਢਾਹਾ ਹਸਪੀਟਲ ਲੈ ਕੇ ਆਏ ਆ, ਉੱਥੇ ਡਾਕਟਰਾਂ ਨੇ ਉਹਨੂੰ ਡੈਥ ਕਰਾਰ ਦੇ ਦਿੱਤਾ।
ਪਤਾ ਲੱਗਾ ਕਿੱਦਾਂ ਹਾਦਸਾ ਹੋ ਗਿਆ ਹੈ?
ਇਹ ਕੋਈ ਅਨਨੋਨ ਗੱਡੀ ਦਾ ਪਤਾ ਲੱਗਿਆ ਸੀ ਸਾਨੂੰ ਤੇ ਹੁਣ ਪਤਾ ਲੱਗਿਆ, ਉੱਥੋਂ ਫੋਨ ਆਇਆ ਹਾਈਟੈਕ ਨਾਕੇ ਤੋਂ ਵੀ ਕੋਈ ਮਹਿੰਦਰਾ ਪਿਕਅੱਪ ਸੀਗੀ, ਉਹ ਹਿੱਟ ਕਰਕੇ ਗਈ ਆ, ਉਹ ਫੜ ਲਈ ਆ।
ਅੱਛਾ ਜੀ। ਅੱਛਾ, ਉਹ ਫੜ ਲਈ ਹੈ ਜੀ।
ਹਾਂਜੀ।
ਤੇ ਮਰਨ ਵਾਲੇ ਦਾ ਨਾਮ ਕੀ ਹੈ ਜਿਹੜੀ ਲੇਡੀ ਮਰੀ ਆ?
ਮਰਨ ਵਾਲਾ ਦਾ ਬਿੰਦਰ ਕੌਰ ਆ ਜੀ, ਵਾਈਫ ਆਫ ਰਕੇਸ਼ ਰੋਸ਼ਨ, MC colony, MC colony ਦੇ ਆ ਬੰਗੇ ਦੇ।
ਇਹ ਬੰਗਿਆਂ ਦੇ ਆ? ਐਮਸੀ।
ਹਾਂਜੀ,
ਤੇ ਜਿਹੜਾ ਬੰਦਾ ਰਕੇਸ਼ ਚਲਾਉਂਦਾ ਸੀ, ਠੀਕ ਆ ਉਹ ਆਪ?
ਉਹ ਠੀਕ ਆ ਜੀ, ਥੋੜ੍ਹਾ ਇੰਜਰਡ ਆ ਉਹ ਵੀ ਹਜੇ।
ਅੱਛਾ ਜੀ। ਤੇ ਹੋਰ ਕੌਣ ਸੀ ਆਟੋ ਦੇ ਵਿੱਚ?
ਇੱਕ ਉਹਦੀ ਬੇਟੀ ਸੀਗੀ, ਇੱਕ ਉਹ ਜਿਹੜਾ ਰਕੇਸ਼ ਆ ਤੇ ਇੱਕ ਉਹਦੀ ਵਾਈਫ ਸੀ, ਤਿੰਨ ਜਣੇ।
ਵਾਈਫ ਦੀ ਡੈਥ ਹੋ ਗਈ।
ਹਾਂਜੀ ਭਾਜੀ।
ਹਾਂਜੀ ਸਰ, ਜੀ ਸਰ ਹਾਦਸਾ ਹੋਇਆ ਜੀ?
ਹਾਂ, ਇੱਕ ਇਤਲਾਹ ਮਿਲੀ ਸੀ ਭੂਤਾ ਮੋੜ ਤੇ ਇੱਕ ਆਟੋ ਦਾ ਐਕਸੀਡੈਂਟ ਹੋਇਆ, ਇੱਕ ਲੇਡੀ ਦੀ ਡੈਥ ਹੋ ਗਈ ਹੈ।
ਅੱਛਾ ਜੀ।
ਮੌਕੇ ਤੇ ਆਏ ਹੈਗੇ ਆ, ਮੌਕੇ ਤੇ ਗੱਡੀ ਦੀ ਵਾਲਾ ਚਾਲਕ ਚਲਾ ਗਿਆ, ਭਜਾ ਕੇ ਗੱਡੀ ਲੈ ਗਿਆ। ਗੱਡੀ ਦਾ ਇਤਲਾਹ ਦੇ ਦਿੱਤੀ ਹੈ ਅੱਗੇ ਤੇ ਬਾਕੀ ਹਸਪੀਟਲ ਜਾ ਕੇ ਦੇਖਦੇ ਆ ਕੀ ਸਿਚੁਏਸ਼ਨ ਹੈਗੀ ਹੈ।
ਕਿੰਨੇ ਕੁ ਬੰਦੇ ਸੀ ਆਟੋ ਵਿੱਚ?
ਇਹਦੇ 'ਚ ਤਿੰਨ ਜਣੇ ਸੀਗੇ ਜੀ ਤੇ ਫੈਮਿਲੀ ਮੈਂਬਰ ਆਪਣੀ ਬੇਟੀ ਤੇ ਜਾ ਰਹੇ ਸੀ ਇੱਥੇ ਭੀਣ ਪਿੰਡ 'ਚ।
ਇਹ ਫੈਮਿਲੀ ਮੈਂਬਰ ਹੈ ਕਿ ਵੀ? ਅੱਛਾ ਜੀ।
ਪਿੱਛੋਂ ਲੈ ਕੇ ਟੱਕਰ ਮਾਰਤੀ ਆ, ਪਿੱਛੋਂ ਮਾਰੀ।
ਤੇ ਪਿੱਛੇ ਟੱਕਰ ਮਾਰੀ ਹੈ। ਕੋਈ ਪਤਾ ਲੱਗਾ ਡੈਥ ਕਿਹਦੀ ਹੋਈ ਹੈ?
ਡੈਥ ਬਿੰਦਰ ਕੌਰ ਹੈਗੀ ਹੈ, ਵਾਈਫ ਆਫ ਰਕੇਸ਼ ਰੋਸ਼ਨ, ਵਾਸੀ ਐਮਸੀ ਕਲੋਨੀ ਬੰਗਾ।
ਅੱਛਾ ਜੀ।
ਹਾਂਜੀ।
ਕਿਹੜੇ ਹਸਪਤਾਲ 'ਚ ਹੈਗੇ ਉਹ ਤਾਂ?
ਇਸ ਟਾਈਮ ਜਿਹੜੇ ਰਕੇਸ਼ ਰੋਸ਼ਨ ਉਹ ਸਿਵਲ ਹਸਪਤਾਲ ਆ ਬੰਗਾ ਤੇ ਲੇਡੀਜ਼ ਤੇ ਉਹਦੀ ਬੇਟੀ ਤਾਂ ਮੇਰਾ
ਅੱਛਾ ਜੀ। ਤਫਤੀਸ਼ ਕਰ ਰਹੇ ਹੋ?
ਹਾਂਜੀ, ਚੱਲ ਰਹੀ।